ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my channel Italian with Kulwinder. ਇਸ ਵੀਡੀਓ ਵਿੱਚ ਅਸੀਂ ਸਿੱਖਣ ਜਾ ਰਹੇ ਹਾਂ ਬਹੁਤ ਹੀ ਇੰਪੋਰਟੈਂਟ verbi। ਪਹਿਲੀ verbi ਹੈਗੀ ਆ rendere। Rendere ਦਾ ਮੀਨਸ ਹੁੰਦਾ ਹੈ ਜੀ ਬਣਾਉਣਾ ਜਾਂ ਫਿਰ ਕਰਨਾ। ਇਹਨੂੰ ਅਸੀਂ ਦੋ ਸੈਂਸ ਦੇ ਵਿੱਚ ਯੂਜ਼ ਕਰ ਸਕਦੇ ਹਾਂ, ਜਿੱਦਾਂ ਕਿ verbo ਹੁੰਦੀ ਹੈ ਸਾਡੀ ਇੱਕ fare, meaning ਇਹਦਾ fare ਦੇ ਨਾਲ ਮਿਲਦਾ ਜੁਲਦਾ ਹੀ ਆ। ਇਹਨੂੰ ਅਸੀਂ ਯੂਜ਼ ਕਿੱਦਾਂ ਕਰਨਾ, ਆਜੋ ਦੇਖ ਲੈਂਦੇ ਹਾਂ। Io rendo la situazione migliore. Io rendo, ਮੈਂ ਬਣਾਉਂਦਾ ਹਾਂ, la situazione ਮਤਲਬ ਸਥਿਤੀ, migliore ਬਿਹਤਰ, ਮੈਂ ਸਥਿਤੀ ਨੂੰ ਬਿਹਤਰ ਬਣਾਉਂਦਾ ਹਾਂ। Io rendo ਮਤਲਬ ਮੈਂ ਬਣਾਉਂਦਾ ਹਾਂ ਜਾਂ ਮੈਂ ਫਿਰ ਸਿਚੁਏਸ਼ਨ ਨੂੰ ਵਧੀਆ ਕਰਦਾ ਹਾਂ। Tu rendi il lavoro più facile. Tu rendi il lavoro più facile. ਤੂੰ ਕੰਮ ਨੂੰ ਸੌਖਾ ਬਣਾਉਂਦਾ ਏ। ਤੂੰ rendi ਦਾ ਮਤਲਬ ਤੂੰ ਬਣਾਉਂਦਾ ਏ, il lavoro ਦਾ ਮੀਨਸ ਕੰਮ, più facile ਦਾ ਮਤਲਬ ਆਸਾਨ, ਬਹੁਤ ਜ਼ਿਆਦਾ। ਅਗਲੀ ਸਾਡੀ ਜਿਹੜਾ ਵਾਕ ਹੈ, Lui lei rende tutto più interessante. Lui lei rende tutto più interessante. ਉਹ ਹਰ ਇੱਕ ਚੀਜ਼ ਨੂੰ ਇੰਟਰਸਟਿੰਗ ਬਣਾਉਂਦੇ ਹਨ ਜਾਂ ਕਰਦੇ ਹਨ। Noi rendiamo felici i nostri amici. Noi rendiamo felici i nostri amici. ਅਸੀਂ ਆਪਣੇ ਦੋਸਤਾਂ ਨੂੰ ਖੁਸ਼ ਕਰਦੇ ਹਾਂ ਜਾਂ ਖੁਸ਼ ਬਣਾਉਂਦੇ ਹਾਂ। ਦੋਨਾਂ ਸੈਂਸਸ ਦੇ ਵਿੱਚ ਅਸੀਂ ਇਸ ਨੂੰ ਯੂਜ਼ ਕਰ ਸਕਦੇ ਹਾਂ। Voi rendete le feste indimenticabili. Voi rendete, ਤੁਸੀਂ ਬਣਾਉਂਦੇ ਹੋ, le feste ਭਾਵ ਛੁੱਟੀਆਂ ਜਾਂ ਫੰਕਸ਼ਨਸ, indimenticabili ਦਾ ਮਤਲਬ ਵੀ ਜਿਹੜੀਆਂ ਨਹੀਂ ਅਸੀਂ ਭੁੱਲ ਸਕਦੇ। ਤੁਸੀਂ feste ਦੇ ਵਿੱਚ ਇਸ ਤਰ੍ਹਾਂ ਜਾਨ ਪਾ ਦਿੰਦੇ ਹੋ ਜਿਹੜਾ ਕਿ ਅਭੁੱਲਣਯੋਗ ਹੈ। Loro rendono la vita più bella. ਉਹ ਜ਼ਿੰਦਗੀ ਨੂੰ ਹੋਰ ਸੋਹਣਾ ਬਣਾਉਂਦੇ ਹਨ ਜਾਂ ਕਰਦੇ ਹਨ। ਨੈਕਸਟ verbo ਦੇਖ ਲੈਂਦੇ ਹਾਂ ਜੀ। ਸਾਡੀ ਨੈਕਸਟ verbo ਹੈਗੀ ਹੈ ਜੀ sembrare। Sembrare, sembrare ਦਾ ਮਤਲਬ ਹੁੰਦਾ ਲੱਗਣਾ ਜਾਂ ਦਿਖਣਾ। Io sembro stanco oggi. ਅੱਜ ਮੈਂ ਥੱਕਿਆ ਹੋਇਆ ਦਿਖ ਰਿਹਾ ਹਾਂ, ਦਿਖਦਾ ਹਾਂ ਜਾਂ ਲੱਗਦਾ ਹਾਂ। Io sembro ਲੱਗਦਾ ਹਾਂ, ਮੈਂ ਲੱਗਦਾ ਹਾਂ, stanco ਮਤਲਬ ਥੱਕਿਆ ਹੋਇਆ, oggi ਮਤਲਬ ਅੱਜ। Tu sembri felice. Tu sembri felice. ਤੂੰ ਖੁਸ਼ ਲੱਗ ਰਿਹਾ ਹੈ ਜਾਂ ਲੱਗਦੀ ਹੈ। Lui lei sembra preoccupato ਜਾਂ preoccupata। ਉਹ ਚਿੰਤਾ ਦੇ ਵਿੱਚ ਜਾਪਦਾ ਹੈ ਜਾਂ ਉਹ ਚਿੰਤਾ ਦੇ ਵਿੱਚ ਜਾਪਦੀ ਹੈ।
ਲਈ ਯੂਜ਼ ਕਰਨਾ, ਫਿਰ ਤੁਸੀਂ preoccupato ਕਹੋਗੇ, ਅਦਰਵਾਈਜ਼ preoccupata ਕਹੋਗੇ। Noi sembriamo in forma. Noi sembriamo in forma. ਅਸੀਂ ਫਿੱਟ ਦਿਖਦੇ ਹਾਂ ਜਾਂ ਅਸੀਂ ਫਿੱਟ ਲੱਗਦੇ ਹਾਂ। Voi sembrate sorpresi. Voi sembrate sorpresi. ਤੁਸੀਂ ਹੈਰਾਨ ਲੱਗਦੇ ਹੋ, ਭਾਵ ਤੁਹਾਨੂੰ ਸਰਪ੍ਰਾਈਜ਼ ਮਿਲਿਆ ਕੋਈ ਤਾਂ ਤੁਹਾਨੂੰ ਕਹਿ ਸਕਦਾ ਕੋਈ ਕਿ ਤੁਸੀਂ ਹੈਰਾਨ ਜਿਹੇ ਲੱਗਦੇ ਹੋ। Loro sembrano amici. Loro sembrano amici. ਉਹ ਦੋਸਤਾਂ ਵਰਗੇ ਲੱਗਦੇ ਨੇ, ਭਾਵ ਉਹ ਆਪਸ ਦੇ ਵਿੱਚ ਦੋਸਤ ਲੱਗਦੇ ਹਨ। ਨੈਕਸਟ ਵਰਬ ਹੈ ਜੀ ਸਾਡੀ piacere। Piacere, piacere ਦਾ ਮਤਲਬ ਪਸੰਦ ਹੋਣਾ। ਅਸੀਂ ਇਸ ਨੂੰ ਕਿਸ ਤਰੀਕੇ ਨਾਲ ਯੂਜ਼ ਕਰ ਸਕਦੇ ਹਾਂ? ਇਹ ਇੱਕ ਨਵਾਂ ਤਰੀਕਾ ਅੱਜ। ਅਦਰਵਾਈਜ਼ ਅਸੀਂ ਕਹਿੰਦੇ ਹੁੰਦੇ ਹਾਂ mi piace, a me piace il gelato। ਇਸ ਤਰੀਕੇ ਨਾਲ ਵੀ ਅਸੀਂ ਬੋਲ ਸਕਦੇ ਹਾਂ। A me piace il gelato, ਮੈਨੂੰ ਆਈਸਕ੍ਰੀਮ ਪਸੰਦ ਹੈ। A te piace leggere? A te piace leggere? ਕੀ ਤੁਹਾਨੂੰ ਪੜ੍ਹਨਾ ਪਸੰਦ ਹੈ ਜਾਂ ਕੀ ਤੈਨੂੰ ਪੜ੍ਹਨਾ ਪਸੰਦ ਹੈ? A lui, ਅੱਗੇ ਅਸੀਂ ਬਣਾ ਸਕਦੇ ਹਾਂ a lui, a lei ਕਹਿ ਕੇ, ਯਾਨੀ ਕਿ ਅੱਗੇ ਅਸੀਂ mi ti ਨਾਲ ਯੂਜ਼ ਕਰਦੇ ਹਾਂ, ਇਸ ਤਰੀਕੇ ਨਾਲ ਵੀ ਅਸੀਂ ਯੂਜ਼ ਕਰ ਸਕਦੇ ਹਾਂ। A lui, a lei piace viaggiare. ਉਸਨੂੰ ਯਾਤਰਾ ਕਰਨਾ ਪਸੰਦ ਹੈ। A noi piace il cinema. A noi piace il cinema. ਸਾਨੂੰ ਸਿਨੇਮਾ ਪਸੰਦ ਹੈ। A voi piace ballare? A voi piace ballare? ਕੀ ਤੁਹਾਨੂੰ ਨਾਚ ਕਰਨਾ ਪਸੰਦ ਆ, ਭਾਵ ਡਾਂਸ ਕਰਨਾ ਪਸੰਦ ਹੈ? A loro piace giocare a calcio. A loro piace giocare a calcio. ਉਹਨਾਂ ਨੂੰ ਫੁੱਟਬਾਲ ਖੇਡਣਾ ਪਸੰਦ ਹੈ। ਨੈਕਸਟ ਸਾਡੀ ਵੈਰਬੋ ਹੈਗੀ ਆ confondere। Confondere ਦਾ ਮੀਨਸ ਹੁੰਦਾ ਕਨਫਿਊਜ਼ ਹੋਣਾ ਜਾਂ ਕਰਨਾ। ਅਸੀਂ ਇਹਨੂੰ ਕਨਫਿਊਜ਼, ਜਦੋਂ ਅਸੀਂ ਕਨਫਿਊਜ਼ ਹੋ ਜਾਂਦੇ ਹਾਂ, ਉਦੋਂ ਇਸ ਵੈਰਬੀ ਨੂੰ ਅਸੀਂ ਵਰਤ ਸਕਦੇ ਹਾਂ। ਆਜੋ ਜੀ, ਦੇਖ ਲੈਂਦੇ ਹਾਂ ਵਾਕ। Io confondo le date. Io confondo le date. ਮੈਂ ਡੇਟਸ ਨੂੰ ਉਲਝਾ ਦਿੰਦਾ ਹਾਂ ਜਾਂ ਕਨਫਿਊਜ਼ ਕਰ ਦਿੰਦਾ ਹਾਂ ਜਾਂ ਮੈਂ ਡੇਟਸ ਦੇ ਵਿੱਚ ਕਨਫਿਊਜ਼ ਹੋ ਜਾਂਦਾ ਹਾਂ। Tu confondi i nomi. Tu confondi i nomi. ਤੂੰ ਨਾਵਾਂ ਨੂੰ ਉਲਝਾ ਦਿੰਦਾ ਏ ਜਾਂ ਉਲਝਾ ਰਿਹਾ ਹੈ।
Lui, lei confonde le istruzioni. Lui, lei confonde le istruzioni. ਉਹ ਹਦਾਇਤਾਂ ਨੂੰ ਉਲਝਾਉਂਦਾ ਹੈ ਜਾਂ ਉਲਝਾਉਂਦੀ ਹੈ, ਜੇ ਕੁੜੀ ਨੂੰ ਕਹਿ ਰਹੇ ਹੋ। Noi confondiamo le lingue. Noi confondiamo le lingue. ਅਸੀਂ ਭਾਸ਼ਾਵਾਂ ਨੂੰ ਉਲਝਾ ਦਿੰਦੇ ਹਾਂ, ਯਾਨੀ ਕਿ ਕਨਫਿਊਜ਼ ਕਰ ਦਿੰਦੇ ਹਾਂ, ਜਾਂ ਅਸੀਂ ਭਾਸ਼ਾਵਾਂ ਦੇ ਵਿੱਚ ਕਨਫਿਊਜ਼ ਹੋ ਜਾਂਦੇ ਹਾਂ। Voi confondete, voi confondete i colori. ਤੁਸੀਂ ਰੰਗਾਂ ਨੂੰ ਉਲਝਾ ਦਿੰਦੇ ਹੋ ਜਾਂ ਤੁਸੀਂ ਰੰਗਾਂ ਦੇ ਵਿੱਚ ਕਨਫਿਊਜ਼ ਹੋ ਜਾਂਦੇ ਹੋ। ਇਸ ਸੈਂਸ ਦੇ ਵਿੱਚ ਵੀ ਗੱਲ ਹੋ ਸਕਦੀ ਹੈ। Loro confondono le informazioni. Loro confondono le informazioni. ਉਹ ਜਾਣਕਾਰੀ ਨੂੰ ਉਲਝਾਉਂਦੇ ਹਨ, ਯਾਨੀ ਕਿ ਕਨਫਿਊਜ਼ ਕਰ ਦਿੰਦੇ ਨੇ ਜਾਣਕਾਰੀ ਦੇਣ ਦੇ ਵਿੱਚ। ਨੈਕਸਟ ਹੈ ਜੀ ਸਾਡਾ giurare। Giurare ਦਾ ਮੀਨਸ ਹੁੰਦਾ ਸਹੁੰ ਖਾਣਾ, ਠੀਕ ਹੈ ਜੀ, ਜਾਂ ਕਸਮ ਖਾਣਾ, ਕਿ ਮੈਨੂੰ ਕਸਮ ਲੱਗੇ। ਇਸ ਵਰਬ ਦਾ ਮਤਲਬ ਇਹ ਹੁੰਦਾ। ਇਹਦੇ ਨਾਲ ਵਾਕ ਦੇਖ ਲੈਂਦੇ ਹਾਂ। Io giuro di dire la verità. Io giuro di dire la verità. ਮੈਂ ਸੱਚ ਬੋਲਣ ਦੀ ਸਹੁੰ ਖਾਂਦਾ ਹਾਂ। Io giuro ਮਤਲਬ ਮੈਂ ਸਹੁੰ ਖਾਂਦਾ ਹਾਂ ਜਾਂ ਮੈਂ ਕਸਮ ਖਾਂਦਾ ਹਾਂ। ਨੈਕਸਟ ਵਾਕ ਦੇਖਦੇ ਹਾਂ। Tu giuri che non menti. Tu giuri che non menti. ਤੁਸੀਂ ਸਹੁੰ ਖਾਂਦੇ ਹੋ ਜਾਂ ਤੂੰ ਸਹੁੰ ਖਾਂਦਾ ਹੈ ਕਿ ਤੁਸੀਂ ਝੂਠ ਨਹੀਂ ਬੋਲਦੇ। ਨੈਕਸਟ ਵਾਕ ਦੇਖਦੇ ਹਾਂ। Lui, lei giura di essere onesto. Lui, lei giura di essere onesto. ਉਹ ਇਮਾਨਦਾਰ ਹੋਣ ਦੀ ਸਹੁੰ ਖਾਂਦਾ ਹੈ। Noi giuriamo di proteggere il segreto. Noi giuriamo di proteggere il segreto. ਅਸੀਂ ਭੇਤ ਰੱਖਣ ਦੀ ਸਹੁੰ ਖਾਂਦੇ ਹਾਂ। Voi giurate di rispettare le regole. ਤੁਸੀਂ ਨਿਯਮਾਂ ਦਾ ਸਤਿਕਾਰ ਕਰਨ ਦੀ ਸਹੁੰ ਖਾਂਦੇ ਹੋ ਜਾਂ ਕਸਮ ਖਾਂਦੇ ਹੋ। ਨੈਕਸਟ ਵਾਕ ਦੇਖ ਲੈਂਦੇ ਹਾਂ ਜੀ। Loro giurano di proteggere i loro amici. ਉਹ ਆਪਣੇ ਦੋਸਤਾਂ ਦੀ ਰੱਖਿਆ ਕਰਨ ਦੀ ਸਹੁੰ ਖਾਂਦੇ ਹਨ। Proteggere ਦਾ ਮਤਲਬ ਹੁੰਦਾ ਰੱਖਿਆ ਕਰਨਾ, giurano ਮਤਲਬ ਉਹ ਸਹੁੰ ਖਾਂਦੇ ਹਨ। Thanks for watching. Like, share and comment to watch more videos like this. ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ, ਜਦ ਤੱਕ ਦੇ ਲਈ ਧੰਨਵਾਦ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।